ਦੇਖੋ, ਰਿਮਾਂਡ ਠੀਕ ਹੈ, ਉਹ ਮੰਗ ਰਹੇ ਹੈ, ਲੇਕਿਨ ਇਹ ਆ ਵੀ ਗੱਲ ਜਿਹੜਾ ਮਾਮਲਾ ਵਿਜੀਲੈਂਸ ਨੇ ਪਹਿਲਾਂ ਰਜਿਸਟਰਡ ਕੀਤਾ ਸੀ, ਉਸ ਮਾਮਲੇ ਦੇ ਅੰਦਰ ਚਲਾਨ ਕੋਰਟ ਦੇ ਅੰਦਰ ਆਇਆ ਔਰ ਨਾ ਮਾਤਰ ਮਾਮਲਾ 2000 ਕਰੋੜ ਦਾ ਬਣਾਇਆ ਹੈ ਤੇ ਨਿਕਲਿਆ ਵਿੱਚੋਂ 2 ਲੱਖ, ਉਹ ਵੀ ਠੇਕੇਦਾਰਾਂ ਦੇ ਕੋਲੋਂ ਜਿਹੜਾ ਉਹਨਾਂ ਦੇ ਸਿਰ ਪਾਇਆ ਗਿਆ ਔਰ ਇੱਕ ਵੀ ਪੈਸੇ ਦੀ ਟ੍ਰਾਂਜੈਕਸ਼ਨ ਜਿਹੜੀ ਹੈ ਉਹ ਵਿਜੀਲੈਂਸ ਸਾਬਤ ਨਹੀਂ ਕਰ ਸਕੀ।
ਹਾਂ। ਹੂੰ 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 ਪਰ ਜਿਹੜਾ ਪ੍ਰੈਸ ਨੋਟ ਆਉਂਦਾ ਵਿਜੀਲੈਂਸ ਦਾ, ਜਦੋਂ ਉਹ ਉਹਨਾਂ ਦੇ ਪ੍ਰੀਮਿਸਿਸ ਤੇ ਛਾਪੇ ਕਰਦੇ ਨੇ, 4 ਪੁਆਇੰਟ ਸਮਥਿੰਗ ਕਰੋੜ, ਉਸ ਤੋਂ ਬਾਅਦ 1.5 ਕਰੋੜ ਦੀ ਪ੍ਰਾਪਰਟੀ, ਸਾਂਢੂ ਤੱਕ ਦਾ ਵੀ ਨਾਮ ਜਿਹੜਾ ਕਹਿ ਰਹੇ ਨੇ।
ਜਿਹੜਾ ਉਹਨਾਂ ਦੇ ਬਈ ਬਈ ਜੇ 4 ਕਰੋੜ ਫੜਿਆ ਤਾਂ ਹੁਣ ਕੋਰਟ 'ਚ ਦੇਣ ਵੇ।
ਬਿਲਕੁਲ ਠੀਕ ਹੈ।
5 ਕਰੋੜ ਰੁਪਈਆ ਲੈ ਕੇ ਪਰ ਕੇਸ ਆਫ ਪ੍ਰਾਪਰਟੀ ਹੈ ਤਾਂ ਫਿਰ ਉਹ ਕੋਰਟ ਦੇ ਵਿੱਚ ਦਿੱਤਾ ਜਾਣਾ ਚਾਹੀਦਾ।
ਹੂੰ ਹੂੰ ਹੂੰ
ਇਹ ਸਿਰਫ ਐਵੇਂ ਹੀ ਜਾਣਬੁੱਝ ਕੇ ਗੱਲ ਜਿਹੜੀ ਆ ਉਹਨੂੰ ਬਣਾਇਆ ਜਾ ਰਿਹਾ ਹੈ। ਇਹ ਬਿਲਕੁਲ ਜਿਹੜਾ ਉਸ ਮਾਮਲੇ ਦੇ ਲਈ ਕੋਰਟ ਨੇ ਸਟੇ ਕੀਤਾ ਹੋਇਆ ਵਿਜੀਲੈਂਸ ਦੇ ਮੈਟਰਸ ਦੇ ਉੱਤੇ ਦੋ ਮਾਮਲਿਆਂ ਦੇ ਅੰਦਰ।
ਹੂੰ ਹੂੰ ਤੇ ਫਿਰ ਈਡੀ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਨਾਲ ਆਉਂਦੀ ਹੈ?
ਭਾਈ ਈਡੀ ਮਾਮਲਾ ਤਾਂ ਜਿਹੜਾ ਵੈਂਡੇਟਾ ਪੋਲਿਟਿਕਸ ਹੈ, ਇਹ ਦਬਾਅ ਦੀ ਰਾਜਨੀਤੀ ਹੈ ਦਬਾਉਣ ਦੇ ਲਈ, ਕਿਉਂਕਿ ਜੇ ਵਿਜੀਲੈਂਸ
ਵੈਂਡੇਟਾ ਪੋਲਿਟਿਕਸ ਦਾ ਕਿਹਦੇ ਸੈਂਟਰ ਤੇ ਇਸ਼ਾਰਾ ਕਰ ਰਹੇ ਹੋ?
ਵੀ ਕਿਉਂ ਸੈਂਟਰ ਕਿਉਂ ਨਹੀਂ, ਚਾਹੇ ਸੈਂਟਰ ਹੋਵੇ ਚਾਹੇ ਸਟੇਟ ਹੋਵੇ, ਭਗਵੰਤ ਮਾਨ ਬੀਜੇਪੀ ਦੇ ਨਾਲ ਰਲਿਆ ਹੋਇਆ ਹੈ। ਔਰ ਅਰੇ ਜਿਹੜਾ ਮਰਜ਼ੀ ਬਾਗੀ ਹੋਵੇ ਨਾ ਹੋਵੇ, ਇਹ ਸਮੇਂ ਦੇ ਹਾਲਾਤ ਹੈ, ਰਾਜਨੀਤੀਆਂ ਬਦਲਦੀਆਂ ਰਹਿੰਦੀਆਂ ਨੇ।
ਜਿਹੜੇ ਯਾਰ ਸੀ ਪਿਛਲੇ ਸਾਲ ਵਾਲੇ, ਉਹ ਵੀ ਬਾਗੀ ਹੋ ਗਏ ਲੱਗਦਾ। ਹੂੰ ਹੂੰ ਹੂੰ
ਪਰ ਜਿਹੜਾ ਅੱਜ ਦਾ ਮਾਮਲਾ ਆ ਈਡੀ ਦੇ ਨਾਲ, ਇਹ ਈਡੀ ਦਾ ਤਾਂ ਕੇਸ ਹੀ ਨਹੀਂ ਬਣਦਾ।
ਹੂੰ ਹੂੰ
ਇਹ ਤਾਂ ਜੇ ਬਣਾਉਣਾ ਤਾਂ ਇਨਕਮ ਟੈਕਸ ਦਾ ਕੇਸ ਬਣਾਉਣ।
ਅੱਛਾ।
ਜੇ ਕੋਈ ਪੈਸੇ ਦੀ ਟ੍ਰਾਂਜੈਕਸ਼ਨ ਹੋਈ ਹੈ, ਕੋਈ ਬਰਾਮਦੀ ਨਹੀਂ ਹੋਈ, ਫਿਰ ਤਾਂ ਮਾਮਲਾ ਇਨਕਮ ਟੈਕਸ ਦਾ ਬਣਦਾ, ਨਾ ਕਿ ਈਡੀ ਦਾ ਬਣਦਾ।
ਹੂੰ ਹੂੰ
ਮਨੀ ਲਾਂਡਰਿੰਗ ਦਾ ਮਾਮਲਾ ਕਿੱਥੋਂ ਆ ਗਿਆ?
ਪਰ ਆਸ਼ੂ ਦੇ ਪਰਿਵਾਰ ਦੇ ਵੀ ਸਦੱਸਿਆ ਪਹਿਲਾਂ ਸੱਦੇ, ਫਿਰ ਇਹਦਾ ਮਤਲਬ ਕਿ ਹਰਾਸਮੈਂਟ ਹੀ ਹੈ ਸਾਰੇ ਪਾਸੇ ਦੀ।
ਦੇਖੋ, ਜ਼ਿਆਦਾਤਰ ਤਾਂ ਇਹਨੂੰ ਇਸ ਤੋਂ ਵੱਧ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਮਾਮਲਾ ਈਡੀ ਦਾ ਬਿਲਕੁਲ ਵੀ ਨਹੀਂ ਬਣਦਾ। ਇਹੀ ਗੱਲ ਅਸੀਂ ਅੱਜ ਰਾਤ ਵੀ ਵਕੀਲ ਸਾਹਿਬਾਨ ਦੇ ਨਾਲ ਡਿਸਕਸ ਕੀਤੀ ਹੈ, ਅੱਜ ਵੀ ਕੀਤੀ ਹੈ।
ਹੂੰ ਹੂੰ
ਇਹ ਸਿਰਫ ਜਾਣਬੁੱਝ ਕੇ ਰਾਜਨੀਤੀ ਨੂੰ ਵਰਗਲਾਉਣ ਦੇ ਲਈ ਔਰ ਸਾਨੂੰ ਦਬਾਉਣ ਦੀ ਚਾਲ ਹੈ, ਇਸ ਤੋਂ ਵੱਧ ਕੇ ਕੁਝ ਨਹੀਂ।
ਹੂੰ
ਕਾਰਨ ਕੀ ਸਮਝਦੇ ਹੋ ਕੋਟਲੀ ਸਾਹਿਬ, ਕਿਉਂ ਅਜਿਹਾ ਕੀਤਾ ਜਾ ਰਿਹਾ?
ਜਿਹੜਾ ਵਿਅਕਤੀ ਜ਼ਿੰਦਗੀ ਦੇ ਅੰਦਰ ਅੱਗੇ ਵਧਣ ਦੀ ਹਿੰਮਤ ਰੱਖਦਾ, ਸਮੇਂ ਦੀਆਂ ਸਰਕਾਰਾਂ ਉਹਨਾਂ ਨੂੰ ਦਬਾਉਂਦੀਆਂ ਨੇ ਤਾਂ ਕਿ ਇਹ ਇੱਕ ਲੋਕ ਰਾਏ ਬਣਾ ਕੇ ਇੱਕ ਜਨ ਲੋਕ ਲਾਇਕ ਨਾ ਬਣਨ।
ਹੂੰ
ਇਹ ਹਮੇਸ਼ਾ ਸਰਕਾਰਾਂ ਕਰਦੀਆਂ ਨੇ, ਅਜਿਹਾ ਕੁਝ ਨਹੀਂ ਹੋ ਰਿਹਾ।
ਦਬਾਅ ਕੀ ਹੈ ਬੀਜੇਪੀ 'ਚ ਜੁਆਇਨ ਹੋਣ ਦਾ?
ਕਾਂਗਰਸ ਦੀ ਸਮੁੱਚੀ ਲੀਡਰਸ਼ਿਪ ਨਹੀਂ ਦਿਸਦੀ ਪਈ ਕੋਟਲੀ ਸਾਹਿਬ, ਕਾਂਗਰਸ ਦੀ ਸਮੁੱਚੀ ਲੀਡਰਸ਼ਿਪ।
ਬਈ ਸੌਰੀ, ਨਹੀਂ ਨਹੀਂ, ਦੇਖੋ ਅਸੀਂ ਜਲੰਧਰ ਅਸੀਂ ਬਿਲਕੁਲ ਇਸ ਮਾਮਲੇ ਨੂੰ ਜਾਣਬੁੱਝ ਕੇ ਨਹੀਂ ਤਾਂ ਕਹਿ ਦਿੰਦੀਆਂ ਪਾਰਟੀਆਂ ਨੂੰ ਸਿਆਸੀ ਰੰਗਤ ਦਿੱਤਾ ਜਾ ਰਿਹਾ ਜੀ, ਬਹੁਤ ਕੁਝ ਹੋ ਰਿਹਾ ਜੀ।
ਤੁਸੀਂ ਰਾਤ ਵੀ ਆਏ ਹੋ, ਪ੍ਰਗਟ ਸਿੰਘ ਸੀਗੇ ਤੁਹਾਡੇ ਨਾਲ। ਹੂੰ
ਇਸ ਕਰਕੇ ਅਸੀਂ ਤਾਂ ਜਲੰਧਰ ਨਾਲ ਬਿਲੋਂਗ, ਅਸੀਂ ਤਾਂ ਪੰਜਾਬ ਸੱਦ ਸਕਦੇ ਸੀ ਸਾਰਾ, ਅੱਜ ਹਜ਼ਾਰਾਂ ਲੋਕ ਸੱਦ ਸਕਦੇ ਸੀ।
ਨਹੀਂ ਚਲੋ, ਆਸ਼ੂ ਤਾਂ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕਰਦੇ ਨੇ, ਇੱਕ ਵੱਡਾ ਚਿਹਰਾ ਨੇ ਕਾਂਗਰਸ ਦਾ।
ਬਈ ਸਾਡੀ ਰਿਸਪੌਂਸਿਬਿਲਟੀ ਹੈ।
ਹੂੰ ਜੀ।
ਕੇਂਦਰ ਦੀ ਲੀਡਰਸ਼ਿਪ ਦੇ ਨਾਲ ਰਾਤ ਵੀ ਗੱਲ ਹੋਈ ਹੈ, ਅੱਜ ਸਵੇਰੇ ਵੀ ਗੱਲ ਹੋਈ ਹੈ, ਸਾਡੀ ਜ਼ਿੰਮੇਵਾਰੀ ਫਿਕਸ ਹੋਈ ਹੈ, ਅਸੀਂ ਇਸ ਕਰਕੇ ਆਏ ਹਾਂ।
ਹੂੰ ਹੂੰ।
ਜਦੋਂ ਦੂਸਰਿਆਂ ਦੀ ਜ਼ਿੰਮੇਵਾਰੀ ਲੱਗੇਗੀ, ਜ਼ਿੰਮੇਵਾਰੀ ਲਾਵਾਂਗੇ।